ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਮੁਕੱਦਸ ਫਤਿਹ ਨੂੰ ਬੁਲੰਦ ਕਰੀਏ। ਸਾਰੇ ਗੱਜ ਵੱਜ ਕੇ ਫਤਿਹ ਬੁਲਾਇਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀਆਂ ਡੂੰਘੀਆਂ ਵਿਚਾਰਾਂ ਸਰਦਾਰ ਗੁਰਬਖਸ਼ ਸਿੰਘ ਨੇ, ਜਰਨੈਲ ਸਿੰਘ ਨੇ, ਇਹਨਾਂ ਦਾ, ਭਾਊ ਜੀ ਦਾ ਨਾਂ ਨਹੀਂ ਮੈਨੂੰ,
ਛੋਟਾ ਭਰਾ।
ਇਹਨਾਂ ਨੇ ਕੀਤੀਆਂ ਨੇ ਤੁਹਾਡੇ ਨਾਲ ਅੱਜ ਦੇ ਹਾਲਾਤ ਦੇ ਮੁਤਾਬਕ। ਤੁਸੀਂ ਐਸ ਰੂਪ ਦੇ ਵਿੱਚ ਕਿਵੇਂ ਬੈਠੇ ਜੇ ਤੇ ਕਿਉਂ ਬੈਠੇ ਜੇ, ਇਹਦੀ ਇਤਿਹਾਸ ਦੱਸਿਆ ਗਿਆ ਤੁਹਾਨੂੰ। ਤੁਸੀਂ ਅੰਗਰੇਜ਼ਾਂ ਦੇ ਗੁਲਾਮ ਸੀ, ਤੁਹਾਨੂੰ ਆਜ਼ਾਦ ਕਰਾਉਣ ਵਾਲੇ ਯੋਧੇ ਕਿਹੜੇ ਸੀ ਤੇ ਤੁਸੀਂ ਆਜ਼ਾਦ ਹੋ ਕੇ ਇੱਥੇ ਆਜ਼ਾਦੀ ਮਾਣੀ ਕੀ ਏ, ਉਹਦੇ ਬਾਰੇ ਦੱਸਿਆ ਗਿਆ। ਬੇਸ਼ੱਕ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਹੋ ਗਏ ਹਾਂ, ਪਰ ਆਜ਼ਾਦੀ ਸਾਨੂੰ ਜਿਹੜੀ ਭਗਤ ਸਿੰਘ ਦੀ ਸੋਚ ਸੀ, ਉਹ ਆਜ਼ਾਦੀ ਨਹੀਂ ਮਿਲੀ। ਭਗਤ ਸਿੰਘ ਦੀ ਸੋਚ ਵਿੱਚ ਇਹੋ ਜਿਹਾ ਸਮਾਜ ਸਿਰਜਣਾ ਸੀ ਕਿ ਇਸ ਸਮਾਜ ਦੇ ਵਿੱਚ ਕੋਈ ਲੁੱਟਿਆ ਜਾਣ ਵਾਲਾ ਨਾ ਹੋਵੇ ਤੇ ਕੋਈ ਇਹਨੂੰ ਲੁੱਟਣ ਵਾਲਾ ਨਾ ਹੋਵੇ, ਸਾਰੇ ਬਰਾਬਰ ਹੋਣ। ਪਰ ਇੱਥੇ ਕੀ ਹੋਇਆ ਹੈ, ਅਸੀਂ ਲੁੱਟਣ ਵਾਲੇ ਅਜੇ ਉਸੇ ਤਰ੍ਹਾਂ ਹੀ ਲੁੱਟੇ ਜਾ ਰਹੇ ਹਾਂ ਜਿਵੇਂ ਸਾਨੂੰ ਪਹਿਲਾਂ ਅੰਗਰੇਜ਼ ਲੁੱਟਦਾ ਰਿਹਾ, ਉਸ ਤੋਂ ਪਹਿਲਾਂ ਸਾਨੂੰ ਮੁਗਲ ਲੁੱਟਦੇ ਰਹੇ। ਤੇ ਜਿਹੜੇ ਲੁਟੇਰੇ ਸੀ, ਉਹਨਾਂ ਦੀਆਂ, ਜਿਵੇਂ ਕਹਿੰਦੇ ਨੇ, ਪੱਗਾਂ ਬਦਲੀਆਂ, ਉਹਨਾਂ ਦਾ ਚਿਹਰਾ ਬਦਲਿਆ, ਉਹਨਾਂ ਦਾ ਪਹਿਰਾਵਾ ਬਦਲਿਆ, ਸੋਚ ਨਹੀਂ ਬਦਲੀ। ਸੂਬਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਐਸ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ 2016 ਚ ਆਏ ਸੀ ਤੇ ਅੱਜ 25 ਹੋ ਗਈ। 9 ਸਾਲ ਉਹਨਾਂ ਨੂੰ ਲਗਾਤਾਰ, ਤੇ ਉਸ ਤੋਂ ਬਾਅਦ ਇੱਧਰ ਫਾਜ਼ਿਲਕਾ ਚ ਆ ਗਏ। ਉਹਨਾਂ ਨੂੰ ਇਹ ਸਮਝਾਉਂਦਿਆਂ 9 ਸਾਲ ਲੱਗ ਗਏ ਨੇ, ਸਮਝ ਸਾਡੀ ਅਜੇ ਇੱਥੇ ਨਹੀਂ ਬਣੀ ਕਿ ਸਰਕਾਰ ਜਿਹੜੀ ਮਰਜ਼ੀ ਬਣਾ ਲਓ ਵੋਟਾਂ ਨਾਲ 5 ਸਾਲਾਂ ਬਾਅਦ। ਤੁਹਾਡੇ ਮਨ 'ਚ ਭੁਲੇਖਾ ਹੈ ਕਿ ਐਤਕੀਂ ਅਕਾਲੀਆਂ ਨੇ ਕੁਝ ਨਹੀਂ ਕੀਤਾ, ਅਗਲੀ ਵਾਰੀ ਇਹਨਾਂ ਨੂੰ ਵੋਟ ਨਹੀਂ ਪਾਉਣੀ, ਕਾਂਗਰਸ ਨੂੰ ਪਾ ਦਿਓ। ਕਾਂਗਰਸੀਆਂ ਨੇ ਕੁਝ ਨਹੀਂ ਕੀਤਾ, ਬੀਜੇਪੀ ਨੂੰ ਪਾ ਦਿਓ। ਤੇ ਜਦੋਂ ਸਾਰਿਆਂ ਤੋਂ ਬਦਜ਼ਨ ਹੋ ਗਏ ਤੁਸੀਂ, ਤੇ ਫਿਰ ਇੱਕ ਨਵੀਂ ਪਾਰਟੀ ਆਈ, ਤੁਸੀਂ ਉਹਨੂੰ ਸਾਰਿਆਂ ਨੇ ਵੋਟਾਂ ਪਾਤੀਆਂ, 92 ਐਮਐਲਏ ਦੇ ਦਿੱਤੇ ਉਹਨਾਂ ਨੂੰ, 92। ਤੇ ਸੋਚ ਕੀ ਸੀ ਤੁਹਾਡੀ ਕਿ ਸ਼ਾਇਦ ਇਹ ਕੁਝ ਬਦਲਾਅ ਕਰ ਦੇਣਗੇ। ਸਰਦਾਰ ਸਤਨਾਮ ਸਿੰਘ ਪੰਨੂ ਇਹ ਗੱਲ ਉਦੋਂ ਵੀ ਕਹਿੰਦੇ ਸੀ ਕਿ ਵੋਟਾਂ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੈਗੀਆਂ।
ਵੋਟ ਤੁਹਾਡੀ ਹੈ, ਜਿੱਥੇ ਮਰਜ਼ੀ ਪਾ ਲਿਆ ਜੇ। ਜਥੇਬੰਦੀ ਨੇ ਕਦੀ ਵੀ ਨਹੀਂ ਤੁਹਾਨੂੰ ਕਹਿਣਾ ਕਿ ਵੋਟ ਇੱਧਰ ਪਾਓ। ਹਾਂ, ਤੁਹਾਡੀ ਕਿਤੇ ਸਮਝ ਜਦੋਂ ਬਣ ਗਈ, ਆਪੇ ਛੱਡ ਜਾਓਗੇ। 75 ਸਾਲ ਹੋ ਗਏ ਨੇ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ। ਜੇ ਕੁਝ ਬਦਲਿਆ ਤੇ ਜਿਹੜੀਆਂ ਤੁਹਾਡੀਆਂ ਵੋਟਾਂ ਲੈ ਕੇ MLA ਤੇ MP ਬਣਦੇ ਨੇ, ਉਹਨਾਂ ਦਾ ਕੁਝ ਬਦਲਿਆ, ਤੁਹਾਡਾ ਕੁਝ ਨਹੀਂ ਬਦਲਿਆ। ਤੁਸੀਂ ਉਹੀ ਹੀ ਆਪਣੀ ਰੋਜੀ ਰੋਟੀ ਕਮਾਉਣ ਦੇ ਸਾਧਨ ਲੱਭ ਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਜੇ। ਤੁਹਾਡੀ ਬੜੀ ਵੱਡੀ ਲੁੱਟ ਹੋ ਰਹੀ ਹੈ। ਹੁਣ ਤੁਸੀਂ ਪੁੱਛੋਗੇ, ਸਾਨੂੰ ਲੁੱਟਣ ਵਾਲਾ ਕੌਣ ਹੈ? ਇਹ ਸਰਕਾਰਾਂ ਪਾਲਿਸੀਆਂ ਇਹੋ ਜਿਹੀਆਂ ਬਣਾਉਂਦੀਆਂ ਨੇ, ਤੁਹਾਨੂੰ ਲੁੱਟ ਰਹੀਆਂ ਨੇ। ਤੇ ਇਹ ਲੁੱਟ ਦਾ ਮਾਲ ਕਿੱਥੇ ਜਾ ਰਿਹਾ ਹੈ? ਜਾਂ ਤਾਂ ਜਾ ਰਿਹਾ ਇਹਨਾਂ ਕੋਲ, ਵੱਡੇ ਲੀਡਰਾਂ ਕੋਲ, ਜਾਂ ਜਾ ਰਿਹਾ ਅਫਸਰਸ਼ਾਹੀ ਕੋਲ, ਤੇ ਜਾਂ ਜਾ ਰਿਹਾ ਕਾਰਪੋਰੇਟ ਘਰਾਣਿਆਂ ਕੋਲ, ਅਡਾਨੀਆਂ ਕੋਲ, ਅੰਬਾਨੀਆਂ ਕੋਲ, ਟਾਟਿਆਂ ਕੋਲ, ਬਿਰਲਿਆਂ ਕੋਲ, ਜਿੰਦਲ ਕੋਲ, ਇਹਨਾਂ ਕੋਲ ਜਾ ਰਿਹਾ। ਪਿਛਲੇ ਥੋੜੇ ਮਹੀਨਾ ਕੁ ਹੋਇਆ, ਇੱਕ ਰਿਪੋਰਟ ਛਪੀ ਏ, ਅਡਾਨੀ ਨੇ ਤੇ ਜਿੰਦਲ ਵਾਲਿਆਂ ਨੇ ਤੇ ਇੱਕ ਉਹ ਦੂਜਾ ਜਿਹੜਾ ਅੰਬਾਨੀ ਨੇ, ਇਹਨਾਂ ਨੇ ਤਿੰਨਾਂ ਨੇ ਆਪਣੀ ਸਾਲਾਨਾ ਰਿਪੋਰਟ ਛਾਪੀ ਏ, ਸ਼ਾਇਆ ਕੀਤੀ ਏ, ਹਰ ਸਾਲ ਕਰਦੇ ਨੇ। ਆਪਣੇ ਸਾਰੇ ਕਾਰੋਬਾਰ ਦੀ ਇੱਕ ਸਾਲਾਨਾ ਰਿਪੋਰਟ, ਉਹਨੂੰ ਸਟੇਟਮੈਂਟ ਕਹਿੰਦੇ ਨੇ, ਦਿੰਦੇ ਨੇ ਐਨੂਅਲ ਸਟੇਟਮੈਂਟ। ਉਹਦੇ ਵਿੱਚ 2022 ਤੇ 2023, ਅਪ੍ਰੈਲ ਤੋਂ ਲੈ ਕੇ ਮਾਰਚ ਤੱਕ ਸਾਲ ਗਿਣਦੇ ਨੇ। ਅਪ੍ਰੈਲ 22 ਤੋਂ ਲੈ ਕੇ ਮਾਰਚ 2023 ਤੱਕ ਅਡਾਨੀ ਨੇ ਇਹਦੇ ਵਿੱਚ ਦੱਸਿਆ ਕਿ ਮੈਨੂੰ ਇੱਕ ਨੰਬਰ ਦੇ ਵਿੱਚ 6.73 ਲੱਖ ਕਰੋੜ ਰੁਪਈਆ ਮੁਨਾਫਾ ਹੋਇਆ ਮੇਰੇ ਸਾਰੇ ਕਾਰੋਬਾਰ ਤੋਂ। 6.73 ਲੱਖ ਕਰੋੜ। ਤੁਸੀਂ ਬਿੰਦੀਆਂ ਲਾਉਣ ਲੱਗ ਜਾਓ, ਤੁਹਾਡੇ ਕੋਲ ਬਿੰਦੀਆਂ ਮੁੱਕ ਜਾਣੀਆਂ ਨੇ। ਲਗਭਗ 7 ਲੱਖ ਕਰੋੜ ਰੁਪਈਏ ਦੇ ਨਾਲ ਮੁਨਾਫਾ ਦੱਸਿਆ ਹੈ ਆਪ। ਇੱਕ ਨੰਬਰ 'ਚ ਹੋਇਆ ਤੇ ਦੋ ਨੰਬਰ ਦਾ ਪਤਾ ਹੀ ਨਹੀਂ ਕਿੰਨੇ ਪੈਸੇ ਕਮਾ ਗਿਆ। ਇਹ ਤਾਂ ਹੋਇਆ ਜੇ ਅਡਾਨੀ ਨੂੰ, ਅੰਬਾਨੀ ਨੂੰ ਹੋਇਆ ਜੇ 2.8 ਲੱਖ ਕਰੋੜ ਰੁਪਈਆ ਇੱਕ ਸਾਲ ਦਾ ਮੁਨਾਫਾ, ਉਹਨਾਂ ਦੀ ਆਪਦੀ ਰਿਪੋਰਟ ਬੋਲਦੀ ਪਈ ਏ। ਲਕਸ਼ਮੀ ਮਿੱਤਲ ਜਿੰਦਲ ਨੂੰ 88,000 ਕਰੋੜ ਰੁਪਈਆ ਇੱਕ ਸਾਲ ਦਾ ਬਚਿਆ ਸੀ।
ਤੇ ਉਸ ਅਖਬਾਰ 'ਚ ਥੱਲੇ ਵੀ ਲਿਖਿਆ ਸੀ ਕਿ ਜਿਹਦਾ 6.73 ਲੱਖ ਕਰੋੜ ਰੁਪਈਆ ਬਚਿਆ ਨਾ ਜਿਹਨੂੰ, ਉਹਨੂੰ ਕਿਤੇ ਆਪਣੇ ਕੈਲਕੂਲੇਟਰ ਤੇ ਮਾਰ ਕੇ ਤੇ ਉਹਦਾ ਕੱਢੋ ਵੀ ਇੱਕ ਦਿਨ ਦੇ ਕਿੰਨੇ ਪੈਸੇ ਬਣਦੇ ਨੇ, ਉਹਦਾ ਮੁਨਾਫਾ ਇਕੱਲਾ। ਤੇ ਕੈਲਕੂਲੇਟਰ ਤੁਸੀਂ ਆਪਣੇ ਆਪ ਫੜ ਲਓ ਕਿਤੇ, ਮੋਬਾਈਲ ਜਿਹੜੇ ਤੁਹਾਡੇ ਕੋਲ ਨੇ, ਤੇ 7 ਲੱਖ ਕਰੋੜ ਦੀਆਂ ਜਦੋਂ ਤੁਸੀਂ ਜ਼ੀਰੋ ਲਾਉਣ ਲੱਗੋਗੇ ਨਾ, 7 ਦੇ ਨਾਲ 12 ਜ਼ੀਰੋ ਲੱਗਣੀਆਂ ਨੇ। ਤੇ ਤੁਹਾਡੇ ਮੋਬਾਈਲ ਨੇ 5 7 ਜ਼ੀਰੋ ਤੋਂ ਬਾਅਦ ਇਹਦੀਆਂ ਜ਼ੀਰੋ ਮੁੱਕ ਜਾਣੀਆਂ ਨੇ, ਲੱਗਣੀਆਂ ਹੀ ਨਹੀਂ। ਘਰੇ ਜਾ ਕੇ ਆਪਦੇ ਸਕੂਲ ਪੜ੍ਹਨ ਵਾਲੇ ਬੱਚੇ ਤੋਂ ਹਿਸਾਬ ਕਰਵਾ ਲਿਆ ਜੇ, 1 ਮਿੰਟ ਦਾ 1 ਕਰੋੜ 40 ਲੱਖ ਰੁਪਏ ਮੁਨਾਫਾ ਬਣਿਆ ਜੀ ਉਹਦਾ, 1 ਮਿੰਟ ਦਾ। ਤੇ ਫਿਰ ਤੁਸੀਂ ਕਿੱਥੇ ਬੈਠੇ ਜੀ? ਸਾਡੀ ਹਾਲਤ ਕੀ ਹੈ? ਸਾਡੀ ਹਾਲਤ ਇਹ ਆ ਕਿ ਆਹ ਵੋਟਾਂ ਪਾਉਣ ਵਾਲਾ ਆਉਂਦਾ, ਵੋਟਾਂ ਲੈਣ ਵਾਲਾ ਆਉਂਦਾ, ਕਦੀ MLA ਬਣ ਕੇ, ਕਦੀ MP ਬਣ ਕੇ, ਕਿ ਮੈਨੂੰ ਵੋਟਾਂ ਦਿਓ, ਤੁਹਾਡੀ ਜ਼ਿੰਦਗੀ ਸੁਧਾਰ ਦਿਆਂਗਾ। ਤੇ ਅਸੀਂ ਇਹਦੇ ਕੋਲੋਂ ਕੀ ਮੰਗਦੇ ਆ? ਸਾਨੂੰ 5 ਕਿਲੋ ਆਟਾ ਇੱਕ ਦਿਨ ਦਾ, ਇੱਕ ਮਹੀਨੇ ਦਾ ਦੇ ਦੀਂ ਇੱਕ ਜੀਅ ਵਾਸਤੇ। ਸਾਡੀਆਂ ਬੀਬੀਆਂ ਨੂੰ ਬੱਸ ਤੇ ਜਾਂਦੀਆਂ ਨੇ, ਮੁਫਤ ਸਫ਼ਰ ਕਰਨ ਦੀ ਇਜਾਜ਼ਤ ਦੇ ਦਿਆ ਜੇ। ਸਾਨੂੰ 300 ਯੂਨਿਟ ਬਿਜਲੀ ਮਾਫ ਦੀ ਸਹੂਲਤ ਦੇ ਦਿਆ ਜੇ। ਸਾਨੂੰ 1000, 1500 ਰੁਪਈਏ ਸਾਡੇ ਬਜ਼ੁਰਗਾਂ ਨੂੰ ਪੈਨਸ਼ਨ ਦੇ ਦਿਆ ਜੇ ਮਹੀਨੇ ਦੀ। ਕਿੱਥੇ ਬੈਠੇ ਆ ਅਸੀਂ? ਫਿਰ ਲੁੱਟ ਤੁਹਾਡੀ ਹੋ ਕੇ ਇਹ ਸਾਰਾ ਪੈਸਾ ਜਾ ਕਿੱਥੇ ਰਿਹਾ ਹੈ? ਉੱਥੇ। ਇਹ ਜਾ ਕਿਵੇਂ ਰਿਹਾ ਹੈ? ਸਰਕਾਰ ਸਕੀਮਾਂ ਇਹੋ ਜਿਹੀਆਂ ਬਣਾਉਂਦੀ ਹੈ ਕਿ ਤੁਹਾਡੀ ਜੇਬਾਂ ਚੋਂ ਪੈਸੇ ਕੱਢੇ ਜਾਣ ਤੇ ਉਹਨਾਂ ਦੀਆਂ ਤਿਜੋਰੀਆਂ ਭਰੀਆਂ ਜਾਣ। ਤਿੰਨ ਖੇਤੀ ਕਾਲੇ ਕਾਨੂੰਨ ਜਿਹਨੂੰ ਆਪਾਂ ਕਹਿੰਦੇ ਸਾਂ, ਤਿੰਨ ਖੇਤੀ ਕਾਨੂੰਨ ਬਣਾਏ ਸੀ। ਅਡਾਨੀਆਂ ਅੰਬਾਨੀਆਂ ਨੂੰ ਪਤਾ ਲੱਗ ਗਿਆ ਸੀ ਕਿ ਜੇ ਮੁਨਾਫੇ ਵਾਲੀ ਥਾਂ ਸਭ ਚ ਇਹੋ ਹੀ ਹੈ, ਜ਼ਮੀਨ ਹੈ, ਔਰ ਖਾਸ ਕਰਕੇ ਪੰਜਾਬ ਤੇ ਹਰਿਆਣੇ ਦੀ ਜ਼ਮੀਨ, ਜੇ ਇਹਨੂੰ ਹਥਿਆ ਲਿਆ ਤੇ ਫਿਰ ਆਹ ਬੰਦੇ ਨੂੰ ਅਸੀਂ ਜਿੱਧਰ ਮਰਜ਼ੀ ਤੋਰੀ ਫਿਰਾਂਗੇ, ਜਦੋਂ ਮਰਜ਼ੀ ਅਸੀਂ ਰੋਟੀ ਦੇਵਾਂਗੇ, ਜਦੋਂ ਮਰਜ਼ੀ ਨਾ ਦੇਵਾਂਗੇ। ਉਹ ਤੁਸੀਂ ਵਾਪਸ ਕਰਾ ਲਏ ਨੇ ਸਾਰਿਆਂ ਨੇ ਇਕੱਠੇ ਹੋ ਕੇ। ਹੁਣ ਕੀ ਕੀਤਾ ਉਹਨਾਂ ਨੇ? ਇਹ ਅੱਜ ਦਾ ਨਹੀਂ ਵਰਤਾਰਾ ਚੱਲਦਾ ਪਿਆ। ਜੇ ਤੁਸੀਂ ਆਖੋ ਵੀ ਮੋਦੀ ਸ਼ੁਰੂ ਕਰਤਾ ਹੈ, ਇਹ ਬੜੇ 1991 ਤੋਂ ਚੱਲਦਾ ਪਿਆ ਜੀ। ਮਨਮੋਹਨ ਸਿੰਘ ਨੇ ਸਕੀਮਾਂ ਉਦੋਂ ਸਾਰੀਆਂ ਬਣਾਈਆਂ ਸੀ ਇਹ ਅੰਤਰਰਾਸ਼ਟਰੀ ਇੰਟਰਨੈਸ਼ਨਲ ਮਾਰਕੀਟ ਦੇ ਨਾਲ ਰਲ ਕੇ, ਅਮਰੀਕਾ ਦੇ ਨਾਲ ਰਲ ਕੇ ਉਹ ਜਿਹੜਾ ਵਪਾਰ ਸਮਝੌਤਾ ਕੀਤਾ ਸੀ, ਉਹਦੇ ਤਹਿਤ ਸਾਰੀਆਂ ਸਕੀਮਾਂ ਬਣੀਆਂ ਸੀ। ਉਦੋਂ ਹੀ ਇਹ ਤਿਆਰੀ ਹੋ ਗਈ ਸੀ ਕਿ ਜਿਹੜਾ ਬਿਜਲੀ ਬੋਰਡ ਸਾਰਾ ਸਿਸਟਮ ਚੱਲਦਾ ਪਿਆ ਹੈ, ਇਹਨੂੰ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਵੇਚ ਕੇ ਤੇ ਮੁਨਾਫਾ ਕਮਾਉਣਗੇ। ਵੈਸੇ ਬਿਜਲੀ ਦਾ ਕਾਨੂੰਨ 1948 ਚ ਬਣਾਇਆ ਗਿਆ ਸੀ। 1948 ਦੇ ਕਾਨੂੰਨ ਦੇ ਮੁਤਾਬਕ ਤੁਹਾਡੇ ਕੋਲੋਂ ਪਿੰਡਾਂ ਵਿੱਚ ਫ੍ਰੀ ਜ਼ਮੀਨਾਂ ਲੈ ਕੇ ਉੱਥੇ ਗ੍ਰਿਡ ਬਣਾਏ ਗਏ, ਉੱਥੇ ਬਿਜਲੀ ਦੇ ਦਫ਼ਤਰ ਬਣਾਏ ਗਏ, ਆਹ ਲਾਈਨਾਂ ਕੱਢੀਆਂ ਗਈਆਂ, ਟਰਾਂਸਫਾਰਮਰ ਰੱਖੇ ਗਏ। ਕਿਸੇ ਦੀ ਜ਼ਮੀਨ ਵਿੱਚ ਖੰਭਾ ਲੱਗਿਆ, ਵੱਡਾ ਪੋਲ ਲੱਗਿਆ, ਕਿਸੇ ਨੇ ਪੈਸੇ ਲਏ ਨੇ ਬਿਜਲੀ ਬੋਰਡ ਤੋਂ ਜਾਂ ਸਰਕਾਰ ਤੋਂ? ਨਹੀਂ ਲਏ, ਫ੍ਰੀ 'ਚ ਦਿੱਤਾ। ਪੰਚਾਇਤਾਂ ਨੇ ਰੈਜੂਲੇਸ਼ਨ ਪਾ ਕੇ ਦਿੱਤੇ, ਗ੍ਰਿਡ ਵਾਸਤੇ ਥਾਂ ਦਿੱਤੀ। 26,000 ਏਕੜ ਜ਼ਮੀਨ ਤੁਹਾਡੇ ਪੰਜਾਬ ਵਾਲੇ ਲੋਕਾਂ ਦੀ ਹੈ, ਜਿਹੜੀ ਬਿਜਲੀ ਦੇ ਗ੍ਰਿਡਾਂ ਥੱਲੇ ਆ ਤੇ ਉਹਨਾਂ ਦੇ ਦਫ਼ਤਰਾਂ ਥੱਲੇ। ਫ੍ਰੀ ਦਿੱਤੀ ਤੁਸੀਂ ਸਾਰੀ ਜ਼ਮੀਨ। ਕਾਨੂੰਨ ਇਹ ਬਣਿਆ ਸੀ ਕਿ ਜਿਹੜੀ ਬਿਜਲੀ ਪੈਦਾ ਹੋਵੇਗੀ, ਤੁਹਾਨੂੰ ਘਰਾਂ ਦੇ ਵਾਸਤੇ ਉਹ ਬਿਜਲੀ ਬਿਨਾਂ ਕਿਸੇ ਮੁਨਾਫੇ ਤੋਂ ਦਿੱਤੀ ਜਾਵੇਗੀ, ਜਿੰਨਾ ਉਹਦੇ ਤੇ ਖਰਚਾ ਆਵੇਗਾ ਉਹ ਦਿੱਤੀ ਜਾਏਗੀ। ਜਿਸ ਬੰਦੇ ਨੇ ਬਿਜਲੀ ਨਾਲ ਕੋਈ ਆਪਦਾ ਕਾਰੋਬਾਰ ਕਰਨਾ ਹੈ, ਚੱਕੀ ਚਲਾਉਂਦਾ, ਉਹ ਪੈਸੇ ਕਮਾਏਗਾ ਉਹਦੇ ਵਿੱਚੋਂ। ਕੋਈ ਹੋਰ ਛੋਟਾ ਮੋਟਾ ਕਾਰਖਾਨਾ ਲਾਉਂਦਾ ਹੈ, ਉਹਨੂੰ ਬਿਜਲੀ ਦਾ ਰੇਟ ਵੱਧ ਲੱਗੇਗਾ, ਕਿਉਂਕਿ ਉਹਨੇ ਉਹਦੇ ਚੋਂ ਪੈਸੇ ਕਮਾ ਕੇ ਨਾ ਮੁਨਾਫਾ ਕਮਾਉਣਾ ਹੈ। ਜਿਹੜੇ ਵੱਡੇ ਕਾਰਖਾਨੇਦਾਰ ਨੇ, ਉਹਨਾਂ ਨੂੰ ਬਿਜਲੀ ਦਾ ਰੇਟ ਹੋਰ ਜ਼ਿਆਦਾ ਲੱਗੇਗਾ, ਕਿਉਂਕਿ ਉਹਨਾਂ ਨੇ ਦੁੱਗਣੇ ਤਿੱਗਣੇ ਰੇਟ ਤੇ ਮੁਨਾਫਾ ਕਮਾਉਣਾ, ਜਿਹੜੀਆਂ ਚੀਜ਼ਾਂ ਬਣਾਉਣੀਆਂ ਨੇ। ਇਸ ਦੋ ਤਿੰਨ ਸਲੈਬ ਬਣਾਈਆਂ ਗਈਆਂ ਸੀ। ਕਿਸਾਨਾਂ ਨੂੰ ਬਿਜਲੀ ਬਹੁਤ ਘੱਟ ਰੇਟ ਤੇ ਦਿੱਤੀ ਜਾਵੇਗੀ, ਕਿਉਂਕਿ ਉਹਨਾਂ ਨੇ ਆਹ ਦੇਸ਼ ਦੇ ਵਾਸੀਆਂ ਵਾਸਤੇ ਅਨਾਜ ਪੈਦਾ ਕਰਨ ਵਾਸਤੇ ਬਿਜਲੀ ਵਰਤਣੀ ਹੈ, ਪਾਣੀ ਕੱਢਣਾ ਹੈ। ਇਸ ਕਰਕੇ ਤੁਹਾਨੂੰ ਸਸਤੀ ਬਿਜਲੀ ਦਿੱਤੀ ਸੀ। ਇਹ ਕਾਨੂੰਨ ਬਣਿਆ ਸੀ 1948 ਚ। ਪਰ 2003 ਦੇ ਵਿੱਚ ਇੱਕ ਬਿਜਲੀ ਸੋਧ ਐਕਟ ਇਹਨਾਂ ਨੇ ਲੈ ਆਂਦਾ ਤੇ ਕਾਨੂੰਨ ਬਣਾਤਾ। 1948 ਵਾਲੇ ਕਾਨੂੰਨ 'ਚ ਇਹ ਸੀ ਕਿ ਸਰਕਾਰ ਬਿਜਲੀ ਬਣਾਏਗੀ, ਸਰਕਾਰ ਬਿਜਲੀ ਅਗਾਂਹ ਲੋਕਾਂ ਨੂੰ ਵੇਚੇਗੀ ਤੇ ਵੇਚੇਗੀ ਇਹਨਾਂ ਸਲੈਬਾਂ ਦੇ ਮੁਤਾਬਕ। 2003 ਦੇ ਵਿੱਚ ਕਾਨੂੰਨ ਬਣਾਤਾ ਕਿ ਪ੍ਰਾਈਵੇਟਾਂ ਨੂੰ ਅਖਤਿਆਰ ਦੇ ਦਿਓ ਕਿ ਉਹ ਵੀ ਬਿਜਲੀ ਬਣਾਉਣ ਲੱਗ ਪੈਣ, ਆਪਣੇ ਥਰਮਲ ਪਲਾਂਟ ਜਾਂ ਕੋਈ ਹੋਰ ਪਲਾਂਟ ਲਾ ਲੈਣ।
ਉਹ ਕਾਨੂੰਨ ਜਦੋਂ ਲਾਗੂ ਹੋਣ ਦੀ ਗੱਲ ਆਈ, ਕਿਸਾਨ ਜਥੇਬੰਦੀਆਂ 2003 ਦੇ ਵਿੱਚ ਕੋਈ ਬਹੁਤੀਆਂ ਐਕਟਿਵ ਨਹੀਂ ਹੈਗੀਆਂ ਸੀ, ਨਾ ਬਹੁਤਿਆਂ ਨੂੰ ਪਤਾ ਹੀ ਲੱਗਿਆ। ਹਾਂ, ਤੁਹਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੂੰ ਜ਼ਰੂਰ ਇਸ ਗੱਲ ਦਾ ਪਤਾ ਸੀ ਕਿ ਇਹ ਜਿਹੜਾ ਬਿਜਲੀ ਐਕਟ 2003 ਲਾਗੂ ਕਰਨ ਜਾ ਰਹੇ ਨੇ, ਇਹ ਕਿਸਾਨਾਂ ਤੇ ਮਜ਼ਦੂਰਾਂ ਦਾ ਇਹ ਵਿਰੋਧੀ ਬਿੱਲ ਏ, ਉਹਨਾਂ ਨੂੰ ਇਹ ਲੁੱਟ ਲਵੇਗਾ ਆਪਣੇ ਬਿੱਲਾਂ ਰਾਹੀਂ, ਇਸ ਕਰਕੇ ਬਿੱਲ ਲਾਗੂ ਨਹੀਂ ਹੋਣਾ ਚਾਹੀਦਾ। ਉਹਨਾਂ ਰੌਲਾ ਪਾਇਆ। ਜਿੰਨੇ ਮੁਲਾਜ਼ਮ ਲੱਗੇ ਸੀ ਬਿਜਲੀ ਬੋਰਡ ਦੇ ਮੁਲਾਜ਼ਮ, ਉਦੋਂ ਕਾਫੀ ਬਹੁਤ ਹੁੰਦੇ ਸੀ, ਉਹਨਾਂ ਦੀਆਂ ਜਥੇਬੰਦੀਆਂ ਨੇ ਰੌਲਾ ਪਾਇਆ। 2003 ਤੋਂ ਲੈ ਕੇ 2010 ਤੱਕ ਉਸ ਬਿੱਲ ਨੂੰ ਲਾਗੂ ਹੋਣ ਤੋਂ ਰੋਕੀ ਰੱਖਿਆ। ਪਰ ਜਿਵੇਂ ਜਿਵੇਂ ਬਿਜਲੀ ਦੇ ਮੁਲਾਜ਼ਮ ਰਿਟਾਇਰ ਹੁੰਦੇ ਗਏ, ਇਹਨਾਂ ਨੇ ਬਿਜਲੀ ਦੇ ਮੁਲਾਜ਼ਮ ਭਰਤੀ ਕਰਨੀ ਬੰਦ ਕਰਤੀ। ਜਥੇਬੰਦੀਆਂ ਉਹਨਾਂ ਵਿਰੋਧ ਨਾ ਕਰ ਸਕੀਆਂ ਤੇ ਬਾਦਲ ਦੀ ਸਰਕਾਰ ਨੇ 2010 ਦੇ ਵਿੱਚ ਇਹ ਕਾਨੂੰਨ ਲਾਗੂ ਕਰਤਾ ਪੰਜਾਬ ਦੇ ਵਿੱਚ। ਉਹਦੇ ਨਾਲ ਹੋਇਆ ਕੀ ਕਿ ਥਰਮਲ ਪਲਾਂਟ ਲੱਗਣੇ ਸ਼ੁਰੂ ਹੋ ਗਏ। ਉਸ 2003 ਐਕਟ ਦੇ ਰਾਹੀਂ ਤੁਹਾਡੀ ਬਿਜਲੀ ਜੇ ਕਿਤੇ ਘਰ ਦੀ ਟੁੰਡੀ ਚੋਰੀ ਫੜੀ ਜਾਂਦੀ ਸੀ, ਜਿਹੜੀ ਪਹਿਲਾਂ 500 ਰੁਪਈਆ 1 ਕਿਲੋਵਾਟ ਦਾ ਜੁਰਮਾਨਾ ਸੀ, ਉਹਦੇ ਚ 25,000 ਰੁਪਈਆ ਕੀਤਾ ਗਿਆ। ਅੱਜ ਕਿਤੇ ਤੁਹਾਡੀ ਚੋਰੀ ਫੜੀ ਜਾਵੇ, ਜੇ ਕਿਸੇ ਦਾ 4 ਕਿਲੋਵਾਟ ਲੋਡ ਹੈ ਤੇ ਲੱਖ ਰੁਪਈਏ ਤੋਂ ਘੱਟ ਜੁਰਮਾਨਾ ਨਹੀਂ ਹੁੰਦਾ ਜੀ। ਨਾਲ ਉਹਦੇ ਤੇ FIR ਵੱਖਰੀ ਲੌਜ ਹੁੰਦੀ ਜੀ। ਉਸ FIR ਦੇ ਵਿੱਚ ਤੁਹਾਡੀ ਜ਼ਮਾਨਤ ਛੋਟਾ ਜੱਜ ਨਹੀਂ ਲੈ ਸਕਦਾ, ਸੈਸ਼ਨ ਕੋਰਟ ਤੋਂ ਜ਼ਮਾਨਤ ਹੁੰਦੀ ਹੈ। ਬਠਿੰਡੇ ਦੀ ਉਹਨਾਂ ਨੇ ਇੱਕ ਵੱਖਰਾ ਥਾਣਾ ਬਣਾਇਆ ਹੋਇਆ ਹੈ, ਉਸ ਥਾਣੇ ਦੇ ਵਿੱਚ ਤੁਹਾਡੇ ਨਾਂ ਤੇ ਪਰਚਾ ਦਰਜ ਹੁੰਦਾ ਜੀ। ਇਹ ਕਾਨੂੰਨ ਬਣ ਗਿਆ ਸੀ 2003 ਦੇ ਵਿੱਚ। ਹੁਣ ਇਹਨਾਂ ਨੇ ਕੀ ਕੀਤਾ? ਇੱਕ ਕਾਨੂੰਨ ਹੋਰ ਬਣਾਤਾ 2020 ਦੇ ਵਿੱਚ ਕਿ ਜਿੱਥੇ ਪ੍ਰਾਈਵੇਟ ਕੰਪਨੀਆਂ ਪਹਿਲਾਂ ਬਿਜਲੀ ਬਣਾ ਸਕਦੀਆਂ ਸੀ, ਤਿਆਰ ਕਰ ਸਕਦੀਆਂ ਸੀ, ਪਰ ਤੁਹਾਨੂੰ ਸਿੱਧੀ ਵੇਚ ਨਹੀਂ ਸਕਦੀਆਂ ਸੀ। ਵੇਚਣਗੀਆਂ ਸਰਕਾਰਾਂ ਨੂੰ, ਤੇ ਸਰਕਾਰਾਂ ਨੇ ਅੱਗੋਂ ਵੱਡੇ ਵੱਡੇ ਉਹਨਾਂ ਨਾਲ ਕਰਕੇ ਐਗਰੀਮੈਂਟ, ਮੁਆਹਦੇ ਕਰਕੇ ਬਿਜਲੀ ਤੁਹਾਨੂੰ ਸਰਕਾਰਾਂ ਨੇ ਆਪਦੇ ਥਰੂ ਦਿੱਤੀ ਸੀ। ਆਪਣੇ ਵੀ ਤਿੰਨ ਥਰਮਲ ਪਲਾਂਟ ਲੱਗੇ ਸੀ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਉਹਨਾਂ ਨਾਲ 25-25 ਸਾਲ ਦਾ ਐਗਰੀਮੈਂਟ ਕੀਤਾ ਸੀ ਕਿ ਤੁਹਾਡਾ ਥਰਮਲ ਪਲਾਂਟ ਚੱਲੇ ਨਾ ਚੱਲੇ, ਤੁਹਾਡੇ ਥਰਮਲ ਪਲਾਂਟ ਦੀ ਬਿਜਲੀ ਅਸੀਂ ਵਰਤੀਏ ਨਾ ਵਰਤੀਏ, ਤੁਹਾਨੂੰ ਇੰਨੇ ਪੈਸੇ ਸਾਲ ਦੇ ਅਸੀਂ ਦੇਵਾਂਗੇ ਕਰੋੜਾਂ ਦੇ ਹਿਸਾਬ ਤੇ।
ਉਹ ਮੁਆਹਦੇ ਕੀਤੇ ਸੀ। ਕੈਪਟਨ ਨੇ ਕਿਹਾ ਸੀ ਉਦੋਂ ਕਿ ਵਾਅਦੇ ਜਿਹੜੇ ਆ ਕੀਤੇ ਨੇ, ਜਿਹੜੇ ਐਗਰੀਮੈਂਟ ਕੀਤੇ ਨੇ, ਇਹ ਕਿਸਾਨਾਂ ਮਜ਼ਦੂਰਾਂ ਦੀ ਲੁੱਟ ਤੇ ਖਪਤਕਾਰਾਂ ਦੀ। ਮੇਰੀ ਸਰਕਾਰ ਬਣੀ ਤਾਂ ਮੈਂ ਇਹਨੂੰ ਰੱਦ ਕਰਾਂਗਾ। 5 ਸਾਲ ਮੁੱਖ ਮੰਤਰੀ ਰਹਿ ਗਿਆ, ਬੋਲਿਆ ਤੱਕ ਨਹੀਂ ਇਹਦੇ ਬਾਰੇ। ਕਾਰਨ ਕੀ ਹੈ? ਕਰੋੜਾਂ ਰੁਪਈਏ ਉਸ ਜਿਹੜੇ ਸਮਝੌਤੇ ਕੀਤੇ ਸੀ, ਉਹਦੇ ਵਿੱਚੋਂ ਕਮਿਸ਼ਨ ਮਿਲਦਾ ਸੀ ਮੁੱਖ ਮੰਤਰੀ ਨੂੰ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਕਮਿਸ਼ਨ ਉਸ ਮੁੱਖ ਮੰਤਰੀ ਦੇ ਘਰੇ ਜਾਂਦਾ ਸੀ। ਕੈਪਟਨ ਦੀ ਸਰਕਾਰ ਬਣ ਗਈ, ਉਹ ਜਿਹੜੇ ਵੱਡੇ ਨੋਟਾਂ ਦੀ ਨਹਿਰ ਚੱਲਦੀ ਪਈ ਸੀ, ਕੈਪਟਨ ਮੁੱਖ ਮੰਤਰੀ ਦੇ ਘਰ ਨੂੰ ਹੋ ਗਈ, ਬੋਲਿਆ ਹੀ ਨਹੀਂ 5 ਸਾਲ। ਕਿਸੇ ਨੇ ਸਮਝੌਤਾ ਰੱਦ ਨਹੀਂ ਕੀਤਾ, ਅੱਜ ਵੀ ਲਾਗੂ ਹੈ। ਤਾਂ ਉਸ ਤਹਿਤ ਇਹਨਾਂ ਨੇ ਕਰਤਾ ਕਿ ਉਹ ਬਿਜਲੀ ਪੈਦਾ ਵੀ ਕਰੇਗਾ ਪ੍ਰਾਈਵੇਟ ਅਦਾਰਾ, ਉਹ ਤੁਹਾਨੂੰ ਸਿੱਧੀ ਬਿਜਲੀ ਵੇਚ ਵੀ ਸਕਦਾ ਹੈ। ਤੇ ਵੇਚੇਗਾ ਕਿਹਦੇ ਥਰੂ? ਆਹ ਜਿਹੜਾ ਤੁਹਾਡਾ ਸਟਰਕਚਰ ਖੜਾ ਸਾਰਾ, ਤੁਹਾਡੇ ਖੰਭੇ ਖੜੇ ਨੇ, ਤੁਹਾਡੀਆਂ ਜ਼ਮੀਨਾਂ ਜਿਹੜੀਆਂ ਤੁਸੀਂ ਮੁਫਤ ਦਿੱਤੀਆਂ ਸੀ, ਉਹਦੇ ਤੇ ਜਿਹੜੇ ਗ੍ਰਿਡ ਖੜੇ ਨੇ, ਉਹਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ, ਬਿਜਲੀ ਪੈਦਾ ਕਰੇ, ਇਹਦੇ ਤਾਰਾਂ ਦੇ ਵਿੱਚੋਂ ਗ੍ਰਿਡ ਚ ਲਿਆਵੇ, ਇਹਨਾਂ ਗ੍ਰਿਡਾਂ ਦੇ ਵਿੱਚੋਂ ਆਹ ਜਿਹੜੇ ਸਾਡੇ ਘਰਾਂ 'ਚ ਖੰਭੇ ਜਾ ਰਹੇ ਨੇ, ਖੇਤਾਂ 'ਚ ਜਾ ਰਹੇ ਨੇ, ਸਾਡੇ ਟਰਾਂਸਫਾਰਮਰ ਜਾ ਰਹੇ ਨੇ, ਇਹਨਾਂ ਦੇ ਵਿੱਚੋਂ ਬਿਜਲੀ ਦੇ ਕੇ ਤੁਹਾਨੂੰ ਦੇਵੇ ਤੇ ਬਿੱਲ ਆਪ ਲਵੇ ਆਪਦੀ ਮਰਜ਼ੀ ਦਾ। ਆਹ ਕਾਨੂੰਨ ਬਣਾਤਾ ਜੀ ਉਹਨਾਂ ਨੇ 2020 ਦੇ ਵਿੱਚ ਬਣਾਇਆ ਸੀ ਤੇ ਨਾਲ ਹੀ ਕਰਤਾ ਉਹਦੇ ਵਿੱਚ ਪ੍ਰੋਵੀਜ਼ਨ ਕਿ ਤੁਹਾਨੂੰ ਜਿਹੜੀ ਸਬਸਿਡੀ ਮਿਲ ਰਹੀ ਏ, ਇਹਨੂੰ ਕਰਾਸ ਸਬਸਿਡੀ ਕਹਿੰਦੇ ਨੇ। ਕਰਾਸ ਕਿਉਂ ਕਹਿੰਦੇ ਨੇ, ਪਤਾ ਕਿਸੇ ਨੂੰ? ਕਿਉਂਕਿ ਜਿਹੜਾ ਇੰਡਸਟਰੀਅਲ ਹੈ, ਜਿਹੜਾ ਇੰਡਸਟਰੀ ਵਾਸਤੇ ਬਿਜਲੀ ਵਰਤਦਾ ਹੈ, ਉਹ ਆਪਦਾ ਮੁਨਾਫੇ ਵਾਸਤੇ ਕੰਮ ਕਰਦਾ, ਉਹਨੂੰ ਬਿਜਲੀ ਦਾ ਰੇਟ ਵੱਧ ਲੱਗਦਾ ਹੈ। ਉਸ ਵੱਧ ਲੱਗੇ ਹੋਏ ਰੇਟ ਦੇ ਵਿੱਚੋਂ ਕੁਝ ਹਿੱਸਾ ਤੁਹਾਨੂੰ ਸਬਸਿਡੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ। ਉਸ ਸਬਸਿਡੀ ਨਾਲ ਤੁਹਾਡੀਆਂ ਮੋਟਰਾਂ ਦੀ ਬਿਜਲੀ ਫ੍ਰੀ ਕੀਤੀ ਜਾਂਦੀ ਹੈ। ਉਸ ਸਬਸਿਡੀ ਨਾਲ ਤੁਹਾਡੇ ਘਰਾਂ ਦੇ ਵਿੱਚ 300 ਯੂਨਿਟ ਬਿਜਲੀ ਦੇ ਮਹੀਨੇ ਦੇ ਮਾਫ ਕੀਤੇ ਜਾਂਦੇ, ਜਿਹੜੇ ਇਹਨਾਂ ਨੇ 300 ਕਰਤੇ, ਪਹਿਲਾਂ 200 ਸੀ। ਸੋ ਇਹ ਇਹਨਾਂ ਨੇ ਕਰਤਾ ਹੁਣ ਉਹਦੇ ਵਿੱਚ ਕਿ ਇਹ ਕਰਾਸ ਸਬਸਿਡੀ ਹੌਲੀ ਹੌਲੀ ਖਤਮ ਕਰ ਦਿੱਤੀ ਜਾਵੇਗੀ। ਕਿਉਂ? ਕਿਉਂਕਿ ਪ੍ਰਾਈਵੇਟ ਨੂੰ ਬਿਜਲੀ ਦੇਣੀ ਹੈ, ਪ੍ਰਾਈਵੇਟ ਨੇ ਸਬਸਿਡੀ ਦੇਣੀ ਨਹੀਂ, ਤੇ ਉਹ ਰੇਟ ਲੱਗੂਗਾ ਜਿਹੜਾ ਉਹਦੀ ਮਰਜ਼ੀ ਹੋਵੇਗੀ।
ਇੱਕ ਤਾਂ ਬਿਜਲੀ ਪੈਦਾ ਕਰ ਸਕਦੇ ਨੇ, ਦੂਜੀ ਇਹਨਾਂ ਦੇ ਰਾਹੀਂ ਆਹ ਸਟਰਕਚਰ ਜਿਹੜਾ ਬਣਿਆ, ਇਹਦੇ ਰਾਹੀਂ ਬਿਜਲੀ ਭੇਜ ਕੇ ਤੁਹਾਨੂੰ ਦੇਣਗੇ, ਬਿਜਲੀ ਵੇਚ ਸਕਦੇ ਨੇ। ਤੇ ਤੀਜੀ ਗੱਲ ਕਿ ਹੌਲੀ ਹੌਲੀ ਸਬਸਿਡੀ ਵਾਲਾ ਕੰਮ ਨਿਬੇੜ ਦਿੱਤਾ ਜਾਵੇਗਾ। ਮੋਰਚਾ ਲੱਗ ਗਿਆ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ 2020 ਚ। ਸਰਕਾਰ ਨੇ ਗੱਲ ਮੰਨ ਲਈ, ਕਾਲੇ ਕਾਨੂੰਨ ਰੱਦ ਕਰਤੇ। ਨਾਲ ਹੀ ਫੈਸਲਾ ਇਸ ਗੱਲ ਦਾ ਵੀ ਹੋ ਗਿਆ ਕਿ 2020 ਦਾ ਖਰੜਾ ਜਿਹੜਾ ਬਿਜਲੀ ਬਿੱਲ ਵਾਲਾ ਤਿਆਰ ਕੀਤੀ ਬੈਠੇ ਜੇ, ਉਹ ਪਾਰਲੀਮੈਂਟ ਵਿੱਚ ਪੇਸ਼ ਨਹੀਂ ਹੋਵੇਗਾ, ਉਹਦਾ ਬਿੱਲ ਨਹੀਂ ਬਣਾਇਆ ਜਾਏਗਾ। ਸਰਕਾਰ ਮੰਨ ਗਈ ਕਿ ਨਹੀਂ ਪਾਰਲੀਮੈਂਟ ਵਿੱਚ ਪੇਸ਼ ਕਰਦੇ, ਇਹਨੂੰ ਸਾਰਿਆਂ ਲੋਕਾਂ ਦੇ ਨਾਲ ਇੱਕ ਵਾਰੀ ਫੇਰ ਸਲਾਹ ਕਰਾਂਗੇ, ਫੇਰ ਬਿੱਲ ਬਣਾਵਾਂਗੇ। ਕਿਸਾਨਾਂ ਨਾਲ ਸਲਾਹ ਕੀਤੀ ਜਾਵੇਗੀ, ਇੰਡਸਟਰੀ ਵਾਲਿਆਂ ਨਾਲ ਸਲਾਹ ਕੀਤੀ ਜਾਵੇਗੀ, ਜਿਹੜੀ ਬਿਜਲੀ ਘਰੇਲੂ ਵਰਤਦੇ ਨੇ ਉਹਨਾਂ ਨਾਲ ਸਲਾਹ ਕੀਤੀ ਜਾਵੇਗੀ, ਫੇਰ ਬਿੱਲ ਬਣਾਵਾਂਗੇ, ਉਹ ਬਿੱਲ ਲਾਗੂ ਕਰਾਂਗੇ। ਕਿਸੇ ਨਾਲ ਸਲਾਹ ਨਹੀਂ ਕੀਤੀ। ਪੁੱਛਣ ਆਇਆ ਕੋਈ ਤੁਹਾਡੇ ਪਿੰਡ 'ਚ ਕੋਈ ਬਿਜਲੀ ਵਾਲਾ ਕਿ ਬਿੱਲ ਬਣਾਉਣ ਲੱਗੇ ਆ, ਤੁਸੀਂ ਕੋਈ ਆਪਦੀ ਰਾਏ ਦੱਸ ਦਿਓ? ਪੁੱਛਿਆ ਕਿਸੇ ਨੇ? ਨਹੀਂ ਪੁੱਛਿਆ। 2025 ਦੇ ਨਾਂ ਹੇਠ ਉਹ 2020 ਵਾਲਾ ਖਰੜਾ ਫੇਰ ਤਿਆਰ ਕਰਤਾ ਐਸ ਮੋਦੀ ਦੀ ਸਰਕਾਰ ਨੇ, ਤੇ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਨੂੰ ਉਹਦਾ ਖਰੜਾ ਭੇਜ ਕੇ ਕਹਿਤਾ ਹੈ ਕਿ ਇਹਦੇ ਤੇ ਆਪਣੀ ਰਾਏ ਦਿਓ ਕਿ ਇਸ ਵਿੱਚ ਕੋਈ ਸੋਧ ਚਾਹੀਦੀ ਏ, ਇਹਨੂੰ ਲਾਗੂ ਕਰ ਦਈਏ ਕਿ ਨਾ ਕਰੀਏ, ਆਪਣੀ ਆਪਣੀ ਰਾਏ ਦੇ ਦਿਓ। ਭਗਵੰਤ ਮਾਨ ਦੀ ਸਰਕਾਰ ਨੂੰ ਵੀ ਖਰੜਾ ਭੇਜਿਆ ਗਿਆ ਜੀ, ਔਰ ਉਹਦੇ ਵਿੱਚ ਇੱਕ ਗੱਲ ਹੋਰ ਕਰ ਦਿੱਤੀ ਵਿਲੱਖਣ ਕਿ ਜਿਹੜੀ 2020 ਵਾਲੇ ਚ ਲਿਖੀ ਸੀ ਇਹ ਗੱਲ ਕਿ ਤੁਹਾਡੀ ਸਬਸਿਡੀ ਹੌਲੀ ਹੌਲੀ ਖਤਮ ਕਰ ਦਿੱਤੀ ਜਾਵੇਗੀ, ਉਹ ਹੌਲੀ ਹੌਲੀ ਸ਼ਬਦ ਹੀ ਵਿੱਚੋਂ ਕੱਢਤਾ ਨੇ, ਸਿੱਧਾ ਹੀ ਲਿਖਤਾ ਹੈ ਕਿ ਸਬਸਿਡੀ, ਕਰਾਸ ਸਬਸਿਡੀ ਖਤਮ ਕਰ ਦਿੱਤੀ ਜਾਵੇਗੀ। ਹੌਲੀ ਹੌਲੀ ਦਾ ਮਤਲਬ ਹੀ ਖਤਮ ਹੋ ਗਿਆ। ਮਤਲਬ ਕੀ? ਕਿ ਜਦੋਂ 2025 ਵਾਲਾ ਬਿੱਲ ਲਾਗੂ ਹੋ ਗਿਆ, ਤੁਹਾਡੀ ਸਬਸਿਡੀ ਖਤਮ। ਭੁਲੇਖੇ 'ਚ ਨਾ ਰਿਹਾ ਜੇ ਕਿਤੇ, ਸ਼ਾਇਦ ਤੁਹਾਨੂੰ ਕਿਤੇ ਭੁਲੇਖਾ ਹੋਵੇ ਕਿ ਸਾਡੀ 300 ਯੂਨਿਟ ਬਿਜਲੀ ਮਾਫੀ ਸਾਡੀ ਚੱਲੀ ਜਾਵੇਗੀ, ਸਾਡੀ ਮੋਟਰਾਂ ਦੀ ਬਿਜਲੀ ਫ੍ਰੀ ਚੱਲਦੀ ਰਹੇਗੀ, ਸਾਡੀ ਕੁੰਡੀ, ਜੇ ਅਸੀਂ 10 ਰੁਪਏ ਬਿਜਲੀ ਵਾਲਾ ਯੂਨਿਟ ਅਸੀਂ ਨਹੀਂ ਦੇ ਸਕਦੇ, ਅਸੀਂ ਕੁੰਡੀ ਲਾ ਕੇ ਆਪਦੇ ਘਰੇ ਗੀਜ਼ਰ ਚਲਾਉਣੇ ਆ, ਮੋਟਰ ਚਲਾਉਣੇ ਆ, ਟੋਕੇ ਵਾਲੀ ਮੋਟਰ ਚਲਾਉਣੇ ਆ, ਅਸੀਂ ਏਸੀ ਚਲਾਉਣੇ ਆ, ਅਸੀਂ ਹੀਟਰ ਤੇ ਰੋਟੀਆਂ ਪਕਾਉਣੇ ਆ। ਕੁੰਡੀ ਲਾ ਕੇ ਸਾਡੀ ਕੁੰਡੀ ਵੀ ਚੱਲਦੀ ਰਹੇਗੀ, ਸਾਨੂੰ ਸਬਸਿਡੀ ਵੀ ਮਿਲਦੀ ਰਹੇਗੀ, ਸਾਨੂੰ 300 ਯੂਨਿਟ ਮਾਫੀ ਵੀ ਮਿਲਦੀ ਰਹੇਗੀ। ਇਹ ਭੁਲੇਖਾ ਮਨ ਚੋਂ ਕੱਢ ਲਿਆ ਜੇ।
ਭੁਲੇਖਾ ਮਨ ਚੋਂ ਕੱਢ ਦਿਆ ਜੇ, ਨਹੀਂ ਹੋਣਾ ਜੇ। ਸਬਸਿਡੀ ਸਾਰੀ ਖਤਮ, ਕੁੰਡੀ ਵਾਲੀ ਕਹਾਣੀ ਖਤਮ। ਉਹ ਕਿਵੇਂ ਹੋਣੀ ਏ? ਆਹ ਜਿਹੜੇ ਮੀਟਰ ਆ ਰਹੇ ਨੇ ਚਿੱਪ ਵਾਲੇ, 80% ਮੀਟਰ ਜਦੋਂ ਲੱਗ ਗਏ, ਇਹਦੇ 'ਚ ਚਿੱਪ ਪਾਈ, ਚਿੱਪ ਨੂੰ ਔਨ ਕਰ ਦੇਣਾ ਉਹਨਾਂ ਨੇ, ਪਿੱਛੋਂ ਬਟਨ ਨੱਪ ਦੇਣਾ, ਇੱਥੇ ਆਣ ਕੇ ਨਹੀਂ ਨੱਪਣਾ ਕੰਪਨੀ ਨੇ। ਉਹ ਚਿੱਪ ਔਨ, ਤੁਹਾਡੇ ਮੋਬਾਈਲ ਨਾਲ ਅਟੈਚ ਹੋ ਜਾਊਗਾ ਮੀਟਰ ਤੁਹਾਡਾ। ਤੁਸੀਂ ਆਪਣੇ ਮੋਬਾਈਲ ਤੋਂ ਆਪਣੇ ਚੱਲ ਰਿਹਾ ਲੋਡ ਵੇਖ ਸਕਦੇ ਜੀ, ਆਪਣੇ ਮੀਟਰ ਬਿਜਲੀ ਵਾਲੇ ਦੀ ਰੀਡਿੰਗ ਵੇਖ ਸਕਦੇ ਜੀ, ਕੱਲ੍ਹ ਕਿੰਨੀਆਂ ਯੂਨਿਟਾਂ ਮੱਚੀਆਂ ਸੀ ਇਹ ਵੇਖ ਸਕਦੇ ਜੀ, ਐਸ ਵੇਲੇ ਮੇਰੇ ਮੀਟਰ ਤੇ ਕਿੰਨਾ ਲੋਡ ਚੱਲ ਰਿਹਾ ਤੁਸੀਂ ਇਹ ਵੇਖ ਸਕਦੇ ਜੀ। ਮਹੀਨੇ ਬਾਅਦ ਤੁਹਾਨੂੰ ਬਿੱਲ ਕਿੰਨਾ ਆਇਆ ਹੈ, ਉਹਦੇ ਤੇ ਮੈਸੇਜ ਆਇਆ ਨਾ, ਤੁਸੀਂ ਉਹ ਵੇਖ ਸਕਦੇ ਜੀ। ਰੀਡਿੰਗ ਪੜ੍ਹਨ ਵਾਲੇ ਮੁੰਡੇ ਨੇ ਨਹੀਂ ਆਉਣਾ ਜਦੋਂ ਇਹ ਮੀਟਰ ਚੱਲ ਗਿਆ, ਆਪਣੇ ਆਪ ਤੁਹਾਡੇ ਮੋਬਾਈਲ ਤੇ ਆਊਗਾ। ਇਹੋ ਕੁਝ ਤੁਹਾਡੇ ਮੀਟਰ ਦਾ ਡਾਟਾ ਸਾਰਾ ਬਿਜਲੀ ਬੋਰਡ ਜਿਹੜਾ ਇਹਨੂੰ ਜਿਹੜਾ ਤੋੜ ਕੇ ਉਹਨਾਂ ਨੇ ਕਾਰਪੋਰੇਸ਼ਨ ਬਣਾਇਆ, ਜਦੋਂ ਪ੍ਰਾਈਵੇਟਾਂ ਕੋਲ ਆ ਗਿਆ, ਉਹਨਾਂ ਦਾ ਇੱਕ ਵੱਡਾ ਦਫ਼ਤਰ ਬਣਿਆ ਹੋਵੇਗਾ, ਉਹਦੇ ਚ ਲੱਗੀਆਂ ਹੋਣਗੀਆਂ ਜਿਹਨੂੰ ਤੁਸੀਂ ਕਹਿ ਦਿੰਦੇ ਜੇ LCD, ਥੱਲੇ ਕੰਪਿਊਟਰ ਤੇ ਪਤਾ ਨਹੀਂ ਕਿੰਨੇ ਬੰਦੇ ਬੈਠੇ ਕੰਮ ਕਰਦੇ ਹੋਣਗੇ। ਤੁਹਾਡੇ ਇੱਕ ਇੱਕ ਮੀਟਰ ਦਾ ਡਾਟਾ ਉਸ ਦਫ਼ਤਰ ਦੇ ਵਿੱਚ ਉਹਨਾਂ ਕੰਪਿਊਟਰਾਂ 'ਚ ਚਲਾ ਜਾਏਗਾ। ਜਦੋਂ ਤੁਹਾਡੇ ਮੀਟਰ ਤੇ ਤੁਸੀਂ ਕੁੰਡੀ ਲਾਈ, ਜਾਂ ਤੁਹਾਡਾ ਭੁਲੇਖਾ ਕੱਢਣ ਲੱਗਿਆ ਮੈਂ, ਲੋਡ ਹੋ ਜਾਣਾ ਜ਼ੀਰੋ ਤੁਹਾਡੇ ਮੀਟਰ ਤੇ, ਉੱਥੇ ਉਸੇ ਵੇਲੇ ਘੰਟੀ ਵੱਜੇਗੀ ਉਹਨਾਂ ਦੇ ਕੋਲ, ਘੰਟੀ, ਕਿ ਐਸ ਮੀਟਰ ਤੇ ਜ਼ੀਰੋ ਲੋਡ ਹੋ ਗਿਆ ਜੀ। ਪਤਾ ਲੱਗ ਜਾਣਾ ਹੈ ਕਿ ਸਰਦਾਰ ਜਰਨੈਲ ਸਿੰਘ ਨੇ ਕੁੰਡੀ ਲਾ ਲਈ ਜੀ। ਫਿਰ ਕੀ ਹੋਵੇਗਾ? ਅੱਜ ਉਹਨਾਂ ਨੇ 108 ਵਾਲੀਆਂ ਗੱਡੀਆਂ ਖੜੋਤੀਆਂ ਨੇ, ਤੁਸੀਂ 108 ਤੇ ਫੋਨ ਕਰਦੇ ਜੇ, ਜਿਹੜੀ ਨੇੜੇ ਗੱਡੀ ਹੁੰਦੀ ਹੈ 15 ਮਿੰਟਾਂ 'ਚ ਤੁਹਾਡੇ ਕੋਲ ਪਹੁੰਚ ਜਾਂਦੀ ਹੈ। ਉਹਨਾਂ ਦੀਆਂ ਗੱਡੀਆਂ ਐਵੇਂ ਖੜੀਆਂ ਹੋਣਗੀਆਂ, ਕੋਈ ਜਲਾਲਾਬਾਦ ਖੜੀ ਹੋਵੇਗੀ, ਕੋਈ ਮਾਮੂਦਈਆ ਖੜੀ ਹੋਵੇਗੀ, ਕੋਈ ਆਹ ਜਿਹੜਾ ਤੁਹਾਡਾ ਨੇੜੇ ਇੱਥੇ ਢੰਡੀ ਕਦੀਮ ਜਾਂ ਹੋਰ ਇੱਥੇ ਖੜੋਤੀਆਂ ਹੋਣਗੀਆਂ, ਜਿਵੇਂ ਹੁਣ ਖੜੋਤੀਆਂ ਨੇ 108 ਵਾਲੀਆਂ, ਉੱਥੋਂ ਫੋਨ ਕਰਨਗੇ ਜਿਹੜੀ ਨੇੜੇ ਵਾਲੀ ਗੱਡੀ ਹੋਈ, ਕਿਉਂਕਿ ਡਾਟਾ ਤੁਹਾਡਾ ਉਹਨਾਂ ਦੇ ਕੋਲ ਏ। ਪਤਾ ਲੱਗ ਜਾਣਾ ਜਰਨੈਲ ਸਿੰਘ ਪਿੰਡ ਪ੍ਰਭਾਤ ਸਿੰਘ ਵਾਲਾ, ਅਕਾਊਂਟ ਨੰਬਰ ਇੰਨਾ, ਕੁੰਡੀ ਲਾ ਲਈ ਇਹਨੇ 6 ਵਜੇ।
15 ਮਿੰਟਾਂ ਦੇ ਬਾਅਦ ਤੁਹਾਡੇ ਬੂਹੇ ਅੱਗੇ ਉਹ ਜੇਹੜੀ ਫਲਾਈਂਗ ਵਾਲੀ ਗੱਡੀ ਖੜ੍ਹੀ ਹੋਵੇਗੀ, ਕਨੈਕਸ਼ਨ ਕੱਟ ਕੇ ਨਾਲ ਈ ਫਰਲਾ ਫੜਾ ਜਾਣਗੇ, ਇੰਨਾ ਜੁਰਮਾਨਾ, ਸਵੇਰੇ ਤਾਰ ਦੀਂ, ਕਨੈਕਸ਼ਨ ਲੱਗ ਜਾਏਗਾ, ਨਹੀਂ ਤਾਂ ਕਨੈਕਸ਼ਨ ਨਹੀਂ ਚੱਲਣਾ। ਤੂੰ ਕੀ ਕਰੇਂਗਾ ਰਾਤ ਨੂੰ? ਵੀ ਜਵਾਕ ਗਰਮੀ 'ਚ ਬੈਠੇ ਨੇ, ਗੁਆਂਢੀ ਤੋਂ ਕੁੰਡੀ ਲਾ ਕੇ ਮੰਗ ਕੇ ਤਾਰ ਚਲਾ ਲਏਗਾ, ਤੜਕੇ ਫੇਰ ਆ ਜਾਣਗੇ, ਗੁਆਂਢੀ ਦਾ ਕਨੈਕਸ਼ਨ ਕੱਟਣਗੇ, ਨਾਲ ਫਰਲਾ ਉਹਨੂੰ ਫੜਾਉਣਗੇ। ਤੀਜੇ ਦਿਨ ਤੈਨੂੰ ਬਿਜਲੀ ਨਹੀਂ ਦੇਣੀ ਕਿਸੇ ਨੇ। ਆਹ ਤੁਹਾਡੇ ਨਾਲ ਹੋਣਾ ਜੇ। ਤੁਸੀਂ ਸਮਝਦੇ ਜੇ ਵੀ ਇਹ ਗੱਲਾਂ ਐਵੇਂ ਕਰੀ ਜਾਂਦੇ ਨੇ, ਹੋਣੀਆਂ ਹੀ ਨਹੀਂ ਯਾਰ। ਉਹ ਮੇਰਾ ਬਾਪੂ 97 ਸਾਲ ਦੀ ਉਮਰ ਦੇ ਵਿੱਚ ਉਹਦੀ ਡੈਥ ਹੋਈ ਹੈ, 97 ਸਾਲ ਦੀ ਉਮਰ 'ਚ ਇੱਥੇ। 25 ਸਾਲ ਦਾ ਸੀ ਜਦੋਂ ਪਾਕਿਸਤਾਨ ਬਣਿਆ ਸੀ, 25 ਸਾਲ ਦਾ। ਕਹਿੰਦਾ ਅਸੀਂ ਪਿੰਡ ਦੀ ਸਾਂਝੀ ਸੱਥ 'ਚ ਬਹਿੰਦੇ ਹੁੰਦੇ ਸਾਂ ਦੁਪਹਿਰ ਵੇਲੇ ਜਾ ਕੇ। ਅਸੀਂ, ਕਹਿੰਦਾ, ਵੀ ਅਨਪੜ੍ਹ ਬੰਦੇ, ਸਾਨੂੰ ਕੋਈ ਪਤਾ ਨਹੀਂ ਸੀ ਹੁੰਦਾ ਦੁਨੀਆ ਕਿੱਥੇ ਵੱਸਦੀ ਏ। ਅਸੀਂ ਸਵੇਰੇ ਉੱਠਣਾ ਹੈ ਘਰੋਂ, ਬਾਲਟੀਆਂ ਫੜਨੀਆਂ ਨੇ, ਨਾਲ ਲੈ ਜਾਣਾ ਗਤਾਵਾ, ਜਾ ਕੇ ਖੇਤ ਉੱਥੇ ਮੱਝਾਂ ਨੂੰ ਪਾ ਕੇ ਮੱਝਾਂ ਚੋ ਕੇ ਲਿਆਉਣੀਆਂ ਨੇ, ਜਾਂ ਤੜਕੇ ਉੱਠ ਕੇ ਹਲ ਵਾਹੁਣੇ ਨੇ। ਅੱਧੀ ਅੱਧੀ ਰਾਤ ਨੂੰ ਉੱਠ ਕੇ ਹਲ ਵਾਹੁੰਦੇ ਸਾਂ। ਹਲ ਵਾਹ ਕੇ ਉੱਥੇ ਪੱਠੇ ਪਾ ਕੇ, ਉਹਨਾਂ ਨੂੰ ਵੱਢ ਕੇ ਪੱਠੇ ਪਾ ਕੇ ਮੱਝਾਂ ਚੋ ਕੇ ਘਰ ਲੈ ਆਉਣੀਆਂ। ਘਰੋਂ ਫੇਰ ਹੋਰ ਕੰਮ ਲੱਗ ਜਾਣਾ। ਸਾਨੂੰ ਨਹੀਂ ਪਤਾ ਸੀ ਵੀ ਦੁਨੀਆ ਕਿੱਥੇ ਵੱਸਦੀ ਏ। ਅਸੀਂ ਘਰੋਂ ਖੇਤ ਤੇ ਖੇਤੋਂ ਘਰ, ਇਹਦੇ ਵੱਧ ਸਾਡਾ ਕੰਮ ਹੈ ਨਹੀਂ ਸੀ। ਇੱਕ ਕਾਮਰੇਡ ਹੁੰਦਾ ਸੀ, ਕਹਿੰਦਾ, ਸਾਡੇ ਪਿੰਡ, ਉਹ ਕਦੀ ਕਦੀ ਉਹਨੇ ਆਉਣਾ ਸੱਥ 'ਚ। ਇੱਕ ਵਾਰੀ ਉਹਨੇ ਆਣ ਕੇ ਇੱਕ ਗੱਲ ਸੁਣਾਈ, ਕਹਿੰਦਾ ਵੀ ਰੂਸ ਨੇ ਇੱਕ ਕਾਢ ਕੱਢੀ, ਇੱਕ ਮਸ਼ੀਨ ਆਈ ਏ ਕਣਕ ਕੱਢਣ ਵਾਲੀ। ਤੁਸੀਂ ਇਹਦਾ ਜਿਵੇਂ ਟੋਕੇ 'ਚ ਆਪਾਂ ਰੁੱਗ ਲਾਉਣੇ ਆ ਨਾ ਪੱਠੇ ਕੁਤਰਨ ਵਾਸਤੇ, ਕਣਕ ਦੇ ਉਹਦੇ ਵਿੱਚ ਰੁੱਗ ਲਾਈ ਜਾਓਗੇ, ਤੂੜੀ ਵੱਖਰੀ ਕਰ ਦੇਗੀ ਤੇ ਦਾਣੇ ਵੱਖਰੇ ਕਰ ਦੇਗੀ। ਆਂਹਦਾ ਅਸੀਂ ਮੰਨਦੇ ਹੀ ਨਹੀਂ ਸਾਂ। ਅਸੀਂ ਆਖਣਾ ਐਵੇਂ ਮਾਰੀ ਜਾਂਦਾ ਹੈ। ਉਹ ਇਹ ਵੀ ਕਦੀ ਹੋ ਸਕਦਾ ਹੈ? ਅਸੀਂ ਪਹਿਲਾਂ ਕਣਕ ਵੱਢਦੇ ਆਂ, 20-20 ਦਿਨ ਕਣਕ ਵੱਢੀ ਜਾਂਦੀ ਹੈ, ਭਰੀਆਂ ਬੰਨ੍ਹੀ ਦੀਆਂ ਨੇ, ਉਹਨੂੰ ਪਿੜ 'ਚ ਲਿਆਈ ਦਾ, ਉਹਦੇ ਤੇ ਫੜ੍ਹਾ ਫੇਰਦੇ ਆਂ। ਫਿਰ ਜਦੋਂ ਦੁਪਹਿਰ ਵੇਲੇ ਚੰਗੀ ਧੁੱਪ ਹੁੰਦੀ ਤੇ ਕਿਤੇ ਹਵਾ ਆਵੇ ਤੇ ਉਦੋਂ ਉਹਨੂੰ ਖਿਲਾਰਦੇ ਆਂ, ਤੂੜੀ ਵੱਖ ਕਰੀ ਦੀ, ਦਾਣੇ ਫਿਰ ਵੱਖ ਕਰਦੇ ਨੇ, ਮਹੀਨਿਆਂ ਬੱਧੀ ਲੱਗ ਜਾਂਦੇ ਨੇ। ਇਹ ਕਹਿੰਦਾ ਤੁਸੀਂ ਵਿੱਚ ਰੁੱਗ ਲਾਈ ਜਾਓਗੇ। ਆਂਹਦਾ ਇੱਕ ਵਾਰੀ ਫੇਰ ਆ ਗਿਆ 2-4 ਮਹੀਨਿਆਂ ਬਾਅਦ, ਕਹਿੰਦਾ ਇੱਕ ਹੋਰ ਕਾਢ ਨਿਕਲ ਆਈ ਜੇ, ਤੁਸੀਂ ਬਟਨ ਨੱਪੋ ਕਰੋਗੇ ਮਸ਼ੀਨ ਦਾ, ਪਾਣੀ ਬਾਹਰ ਆ ਜਾਏਗਾ। ਅਸੀਂ ਸਾਰਿਆਂ ਨੇ ਡਿਕਲੇਅਰ ਕਰਤਾ ਵੀ ਕਾਮਰੇਡ ਪਾਗਲ ਹੋ ਗਿਆ। ਉਹ ਇਹ ਵੀ ਕਦੀ ਹੋ ਸਕਦਾ ਯਾਰ? ਉਹ ਪਹਿਲਾਂ ਖੂਹ ਖੱਟੀ ਦਾ ਹੈ, ਸੌ ਯੱਬ ਕਰੀ ਦਾ, ਥੱਲੇ ਖੂਹ ਜਾਂਦਾ ਹੈ, ਉਹਦੇ ਉੱਤੇ ਬਲਦ ਨੂੰ ਸਾਰਾ ਸਾਰਾ ਦਿਨ ਤੇ ਰਾਤ ਲੱਗੇ ਰਹੀਦਾ।